ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਭਰਾ Jass Kalyan. ਅੱਜ ਮੈਂ ਤੁਹਾਨੂੰ ਦਿਖਾ ਰਿਹਾ ਗੁੱਗਾ ਜਾਹਰ ਪੀਰ ਜੀ ਦਾ ਜਿਹੜਾ ਮੇਲਾ ਹਰ ਸਾਲ ਬੜੇ ਹੀ ਪਿਆਰ ਤੇ ਹਰਸ਼ ਉਲਾਸ ਦੇ ਨਾਲ ਪਿੰਡ ਨੈਣ ਕਲਾਂ ਦੇ ਵਿੱਚ, ਜ਼ਿਲ੍ਹਾ ਪਟਿਆਲਾ, ਜਿਹੜਾ ਭਰਦਾ ਮੇਲਾ ਇਹ, ਤੇ ਬਹੁਤ ਹੀ ਪਿਆਰ ਤੇ ਸ਼ਰਧਾ ਨਾਲ ਮਨਾਇਆ ਜਾਂਦਾ ਤੇ ਬਹੁਤ ਹੀ ਭਾਰੀ ਗਿਣਤੀ ਦੇ ਵਿੱਚ ਸੰਗਤ ਪਹੁੰਚਦੀ ਆ। ਦੇਖੋ ਜਿਹੜਾ ਬਾਜ਼ਾਰ ਦਾ ਵਿਊ ਆ, ਜਿਹੜਾ ਮੇਲੇ ਦੇ ਉੱਪਰ ਸੰਗਤਾਂ ਜਿਹੜੀਆਂ ਪਹੁੰਚੀਆਂ, ਕਿਵੇਂ ਆਪਣੀ ਜਿਹੜੀ ਖੁਸ਼ੀ ਜ਼ਾਹਿਰ ਕਰ ਰਹੀਆਂ ਤੇ ਆਨੰਦ ਲੈ ਰਹੀਆਂ। ਉਹ ਦੂਰ ਦੇਖੋ, ਇਸ ਵਾਰ ਜਿਹੜੀ ਨਵੀਂ ਚੀਜ਼ ਦੇਖਣ ਨੂੰ ਮਿਲੀ ਇੱਥੇ, ਉਹ ਝੂਲਾ ਜਿਹੜੇ ਲੱਗੇ ਹੋਏ ਆ ਤੇ ਬਹੁਤ ਹੀ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਆਈਟਮਾਂ ਇੱਥੇ ਦੇਖਣ ਨੂੰ ਮਿਲ ਰਹੀਆਂ। ਝੂਲੇ, ਟ੍ਰੇਨ, ਜਿਹੜੇ ਕਿ ਬੱਚੇ ਤੇ ਵੱਡੇ ਹੀ ਬੜਾ ਆਨੰਦ ਲੈ ਰਹੇ ਆ। ਆਹ ਦੇਖੋ, ਪਿੰਡ ਨੈਣ ਕਲਾਂ ਦੇ ਨੌਜਵਾਨਾਂ ਵੱਲੋਂ ਠੰਡੇ ਪਾਣੀ ਦੀ ਜਿਹੜੀ ਸੇਵਾ ਇੱਕ ਰੇਹੜੀ ਦੇ ਵਿੱਚ ਪਾ ਕੇ ਬੋਤਲਾਂ ਦੇ ਵਿੱਚ ਸਪਲਾਈ ਕੀਤੀ ਜਾ ਰਹੀ ਆ ਤੇ ਸੰਗਤਾਂ ਨੂੰ ਵਰਤਾਇਆ ਜਾ ਰਿਹਾ ਇਹ, ਕਿਉਂਕਿ ਨੌਜਵਾਨਾਂ ਦੇ ਵਿੱਚ ਬਹੁਤ ਹੀ ਜਿਹੜਾ ਭਾਰੀ ਜਿਹੜਾ ਹੁਲਾਸ, ਜਿਹੜਾ ਹੌਸਲਾ ਜਿਹੜਾ ਦੇਖਣ ਨੂੰ ਮਿਲਦਾ ਹੈ ਤੇ ਨੌਜਵਾਨ ਹੀ ਐਸੇ ਆ ਜਿਹੜੇ ਅੱਗੇ ਹੋ ਕੇ ਇਸ ਮੇਲੇ ਦੇ ਵਿੱਚ ਵੱਧ ਤੋਂ ਵੱਧ ਸੇਵਾ ਕਰਦੇ ਆ। ਬਹੁਤ ਹੀ ਸ਼ਰਧਾ ਨਾਲ ਨੌਜਵਾਨਾਂ ਸੇਵਾ ਕਰਦੇ ਹੋਏ ਦੇਖੋ ਤੇ ਬਹੁਤ ਹੀ ਜਿਹੜਾ ਦੇਖੋ ਆਹ ਸੀਨ ਹੈ ਜਿਹੜਾ ਟ੍ਰੇਨ ਦਾ ਦਿਖਾ ਰਹੇ ਹਾਂ ਤੁਹਾਨੂੰ, ਜਿਹੜੀਆਂ ਲੱਗੀਆਂ ਹੋਈਆਂ। ਤੇ ਇੱਕ ਇਹ ਨੌਜਵਾਨਾਂ ਵੱਲੋਂ ਨੈਣ ਕਲਾਂ ਦੇ ਲੰਗਰ ਲਗਾਇਆ ਗਿਆ ਚਾਹ ਦਾ, ਬਿਸਕੁਟਾਂ ਦਾ ਤੇ ਨਾਲ ਹੀ ਨਾਲ ਇੱਕ ਚਾਵਲਾਂ ਦਾ ਲੰਗਰ ਇਹ ਲਗਾਇਆ ਜਾ ਰਿਹਾ। ਬਹੁਤ ਹੀ ਪਿਆਰ ਤੇ ਸ਼ਰਧਾ ਦੇ ਨਾਲ ਬਹੁਤ ਹੀ ਜਿਹੜੀ ਚੀਜ਼ ਦੇਖਣ ਨੂੰ ਮਿਲੀ ਆ ਇੱਥੇ। ਇੱਕ ਬਹੁਤ ਹੀ ਪਿੰਡ ਦੇ ਵਿੱਚ ਇੱਥੇ ਜਿਹੜੀ ਆਪਸ ਦੇ ਵਿੱਚ ਬਹੁਤ ਵਧੀਆ ਭਾਈਚਾਰਾ ਤੇ ਬੜੀ ਪਿਆਰ ਤੇ ਸ਼ਰਧਾ ਨਾਲ ਮਿਲ ਕੇ ਇਸ ਜਿਹੜਾ ਮੇਲੇ ਦਾ।